ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਅਨ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਕੱਲ੍ਹ ਵਾਲੀ ਕਹਾਣੀ ਦਾ ਪਾਰਟ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ, ਇਸ ਤੋਂ ਕੁਝ ਵੀ ਸਿੱਖਣ ਨੂੰ ਮਿਲੇ, ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਕੱਲ੍ਹ ਵਾਲੀ ਕਿਸਾਨ ਤੇ ਠੱਗ ਦੀ ਕਹਾਣੀ ਦਾ ਅਗਲਾ ਪਾਰਟ। ਰਤਨੇ ਨੂੰ ਲੱਗਣ ਲੱਗਾ ਕਿ ਗੁਰਦਿਆਲ ਉਸ ਦਾ ਸਭ ਤੋਂ ਵੱਡਾ ਸ਼ਿਕਾਰ ਹੈ। ਇਸ ਲਈ ਉਹ ਹਰ ਵਾਰੀ ਨਵਾਂ ਡਰ ਜਾਂ ਲਾਲਚ ਦੇ ਕੇ ਉਸ ਤੋਂ ਪੈਸੇ ਠੱਗਣ ਲੱਗਾ। ਇੱਕ ਦਿਨ ਉਸਨੇ ਗੁਰਦਿਆਲ ਨੂੰ ਬੁਲਾ ਕੇ ਕਿਹਾ, ਹੁਣ ਸਮਾਂ ਆ ਗਿਆ ਹੈ ਕਿ ਅਸੀਂ ਤੇਰੇ ਘਰ ਦਾ ਖਜ਼ਾਨਾ ਬਾਹਰ ਕੱਢੀਏ, ਪਰ ਉਸ ਲਈ ਮੈਨੂੰ ਇੱਕ ਸੋਨੇ ਦਾ ਹਾਰ ਤੇ ਦੋ ਮੋਤੀ ਚਾਹੀਦੇ ਨੇ। ਇਹ ਚੀਜ਼ਾਂ ਖਜ਼ਾਨਾ ਖੋਲ੍ਹਣ ਲਈ ਜ਼ਰੂਰੀ ਹਨ। ਗੁਰਦਿਆਲ ਹੈਰਾਨ ਰਹਿ ਗਿਆ, ਪਰ ਮੇਰੇ ਕੋਲ ਤਾਂ ਇਹ ਸਭ ਨਹੀਂ ਹੈ। ਰਤਨਾ ਨੇ ਉਸ ਨੂੰ ਡਰਾਉਂਦੇ ਹੋਏ ਕਿਹਾ, ਜੇ ਤੂੰ ਇਹ ਚੜ੍ਹਾਵਾ ਨਾ ਦਿੱਤਾ ਤਾਂ ਖਜ਼ਾਨਾ ਰੁੱਸ ਜਾਵੇਗਾ ਤੇ ਤੇਰੇ ਘਰ ਬਿਮਾਰੀਆਂ ਆ ਜਾਣਗੀਆਂ। ਇਹ ਸੁਣ ਕੇ ਗੁਰਦਿਆਲ ਫਿਰ ਡਰ ਗਿਆ। ਜਦੋਂ ਗੁਰਦਿਆਲ ਨੇ ਗੱਲ ਪਾਰੋ ਨੂੰ ਦੱਸੀ ਤਾਂ ਪਾਰੋ ਨੇ ਦਿਲੋਂ ਦੁਖੀ ਹੋ ਕੇ ਕਿਹਾ, ਗੁਰਦਿਆਲ, ਤੁਸੀਂ ਕਿਸੇ ਭਰਮ ਵਿੱਚ ਫਸ ਗਏ ਹੋ। ਸਾਡਾ ਘਰ ਖਾਲੀ ਹੋ ਗਿਆ ਏ, ਬੱਚਿਆਂ ਲਈ ਵੀ ਰੋਟੀ ਨਹੀਂ ਬਚਦੀ। ਹੁਣ ਹੋਰ ਕਿੰਨਾ ਕੁ ਦੇਣਾ ਏ ਉਸ ਨੂੰ? ਗੁਰਦਿਆਲ ਚੁੱਪ ਰਿਹਾ, ਪਰ ਅੰਦਰੋਂ ਕਸ਼ਮਕਸ਼ ਵਿੱਚ ਸੀ। ਇੱਕ ਪਾਸੇ ਡਰ, ਦੂਜੇ ਪਾਸੇ ਪਤਨੀ ਦੀਆਂ ਗੱਲਾਂ। ਹੁਣ ਪਿੰਡ ਵਿੱਚ ਲੋਕ ਹੋਰ ਵੀ ਰਤਨਾ ਨੂੰ ਦੇਖ ਕੇ ਸਮਝ ਚੁੱਕੇ ਸਨ ਕਿ ਰਤਨਾ ਦੀ ਸੱਚਾਈ ਉਹਨਾਂ ਨੂੰ ਦਿਸਣ ਲੱਗ ਪਈ ਸੀ, ਕਿਉਂਕਿ ਕਈ ਲੋਕਾਂ ਨੇ ਆਪਣੀ ਜ਼ਮੀਨ ਗਵਾ ਲਈ ਸੀ, ਕਿਸੇ ਨੇ ਗਹਿਣੇ ਵੇਚ ਦਿੱਤੇ ਸਨ, ਪਰ ਕਿਸੇ ਨੂੰ ਕੋਈ ਫਾਇਦਾ ਨਾ ਹੋਇਆ। ਬਾਬਾ ਕਿਰਪਾਲ ਸਿੰਘ ਨੇ ਪਿੰਡ ਦੇ ਕੁਝ ਜਵਾਨਾਂ ਨੂੰ ਬੁਲਾਇਆ ਤੇ ਕਿਹਾ, ਹੁਣ ਸਮਾਂ ਆ ਗਿਆ ਏ ਕਿ ਅਸੀਂ ਇਸ ਠੱਗ ਦਾ ਪਰਦਾਫਾਸ਼ ਕਰੀਏ। ਜਵਾਨਾਂ ਨੇ ਸੋਚਿਆ, ਬਾਬਾ ਜੀ ਸਹੀ ਕਹਿੰਦੇ ਨੇ, ਪਰ ਸਬੂਤ ਵੀ ਚਾਹੀਦੇ ਨੇ। ਇਸ ਲਈ ਉਹਨਾਂ ਨੇ ਇੱਕ ਯੋਜਨਾ ਬਣਾਈ। ਉਹਨਾਂ ਨੇ ਤੈਅ ਕੀਤਾ ਕਿ ਰਤਨਾ ਨੂੰ ਫੜਨ ਲਈ ਚੁਪਕੇ ਨਾਲ ਉਸ ਦੀਆਂ ਕਰਤੂਤਾਂ ਦੇਖਣੀਆਂ ਪੈਣਗੀਆਂ। ਇੱਕ ਰਾਤ ਗੁਰਦਿਆਲ ਬਾਹਰ ਖੇਤਾਂ ਵਿੱਚ ਬੈਠਾ ਸੀ। ਚੰਦ ਦੀ ਹੌਲੀ-ਹੌਲੀ ਰੌਸ਼ਨੀ ਵਿੱਚ ਉਹ ਸੋਚ ਰਿਹਾ ਸੀ ਕਿ ਪਾਰੋ ਸਹੀ ਕਹਿੰਦੀ ਹੈ, ਕੀ ਸੱਚਮੁੱਚ ਬਾਬਾ ਰਤਨ ਠੱਗ ਹੈ? ਪਰ ਜੇ ਮੈਂ ਉਸ ਦੀ ਗੱਲ ਨਾ ਮੰਨੀ ਤੇ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਤਾਂ? ਉਹਦੇ ਅੰਦਰੋਂ ਦੋ ਆਵਾਜ਼ਾਂ ਲੜ ਰਹੀਆਂ ਸਨ। ਇੱਕ ਕਹਿੰਦੀ, ਰਤਨਾ ਦਾ ਸਾਥ ਛੱਡ ਦੇ। ਦੂਜੀ ਕਹਿੰਦੀ, ਨਹੀਂ, ਉਸ ਨੂੰ ਨਾਰਾਜ਼ ਨਾ ਕਰ। ਗੁਰਦਿਆਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਰੱਬ ਅੱਗੇ ਹੱਥ ਜੋੜ ਕੇ ਕਿਹਾ, ਹੇ ਮਾਲਕ, ਮੈਨੂੰ ਸੱਚ ਤੇ ਝੂਠ ਦੀ ਪਹਿਚਾਣ ਕਰਨ ਦੀ ਸਮਝਣ ਬਖਸ਼।
ਤੇ ਉਹ ਇਸ ਤਰ੍ਹਾਂ ਕਹਿ ਕੇ ਪਰਮਾਤਮਾ ਬਾਰੇ ਸੋਚਣ ਲੱਗ ਪਿਆ ਤੇ ਮਨ ਹੀ ਮਨ ਬਹੁਤ ਦੁਖੀ ਹੋ ਗਿਆ। ਉਧਰੋਂ ਪਿੰਡ ਦੇ ਕੁਝ ਸੱਚੇ ਨੌਜਵਾਨਾਂ ਨੇ, ਜੋ ਬਾਬਾ ਕਿਰਪਾਲ ਦੇ ਨਾਲ ਸਨ, ਨਿਸ਼ਚੈ ਕੀਤਾ ਕਿ ਹੁਣ ਰਤਨਾ ਦੀ ਠੱਗੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਨੇ ਗੁਪਤ ਰੂਪ ਵਿੱਚ ਇੱਕ ਯੋਜਨਾ ਬਣਾਈ। ਇੱਕ ਜਵਾਨ ਹਰਬੰਸ ਬੋਲਿਆ, ਸਾਨੂੰ ਉਸ ਦੀ ਅਸਲੀਅਤ ਦਾ ਪਰਦਾਫਾਸ਼ ਕਰਨਾ ਪਵੇਗਾ, ਪਰ ਇਹ ਸੌਖਾ ਨਹੀਂ ਆ, ਉਹ ਬਹੁਤ ਚਲਾਕ ਹੈ। ਦੂਜਾ ਜਵਾਨ ਬੋਲਿਆ, ਅਸੀਂ ਉਸ ਦੇ ਕੋਲ ਗਾਹਕ ਬਣ ਕੇ ਜਾਵਾਂਗੇ, ਫਿਰ ਵੇਖਾਂਗੇ ਕਿ ਉਹ ਸਾਡੇ ਨਾਲ ਕੀ ਕੀ ਕਰਦਾ ਏ ਤੇ ਸਾਡੇ ਤੋਂ ਕੀ ਕੀ ਮੰਗਦਾ ਏ। ਸਭ ਨੇ ਸਹਿਮਤੀ ਦਿੱਤੀ। ਉਹਨਾਂ ਨੇ ਤੈਅ ਕੀਤਾ ਕਿ ਉਹ ਇੱਕ ਇੱਕ ਕਰਕੇ ਰਤਨਾ ਦੇ ਕੋਲ ਜਾਣਗੇ ਅਤੇ ਉਸ ਦੀ ਠੱਗੀ ਆਪਣੇ ਅੱਖੀਂ ਵੇਖ ਕੇ ਸਬੂਤ ਇਕੱਠੇ ਕਰਨਗੇ। ਸਭ ਤੋਂ ਪਹਿਲਾਂ ਹਰਬੰਸ ਗਿਆ। ਉਸਨੇ ਰਤਨਾ ਨੂੰ ਕਿਹਾ, ਬਾਬਾ ਜੀ, ਮੇਰੇ ਘਰ ਵਿੱਚ ਤਾਂ ਬਿਮਾਰੀ ਪਈ ਆ, ਤੁਸੀਂ ਮਦਦ ਤਾਂ ਕਰੋ। ਰਤਨਾ ਨੇ ਆਪਣਾ ਹਮੇਸ਼ਾ ਵਾਲਾ ਨਾਟਕ ਕੀਤਾ, ਅੱਖਾਂ ਬੰਦ ਕੀਤੀਆਂ, ਮੰਤਰ ਜਪਣ ਲੱਗ ਪਿਆ। ਫਿਰ ਬੋਲਿਆ, ਤੇਰੇ ਘਰ ਦੀ ਬਿਮਾਰੀ ਤੇ ਤੇਰੇ ਪੁਰਖਿਆਂ ਦੀ ਰੁਸਿਆਈ ਹੈ। ਜੇ ਤੂੰ ਮੈਨੂੰ ਦਸ ਸੇਰ ਘਿਓ ਅਤੇ ਦੋ ਸਫੈਦ ਕਬੂਤਰ ਲਿਆ ਕੇ ਦੇਵੇਂਗਾ ਤਾਂ ਸਭ ਠੀਕ ਹੋ ਜਾਵੇਗਾ। ਹਰਬੰਸ ਨੇ ਚੁੱਪਚਾਪ ਉਸ ਦੀ ਗੱਲ ਮੰਨ ਲਈ ਤੇ ਸੋਚਿਆ, ਲਓ ਜੀ, ਇਹ ਤਾਂ ਠੱਗੀ ਦੀ ਖੁੱਲ੍ਹੀ ਮਿਸਾਲ ਹੈ। ਦੂਜੇ ਪਾਸੇ ਗੁਰਦਿਆਲ ਦਾ ਮਨ ਹੋਰ ਵੀ ਬੇਚੈਨ ਹੋ ਰਿਹਾ ਸੀ। ਉਸ ਨੂੰ ਰਤਨਾ ਤੋਂ ਡਰ ਵੀ ਸੀ ਤੇ ਪਾਰੋ ਦੀਆਂ ਗੱਲਾਂ ਵੀ ਯਾਦ ਆ ਰਹੀਆਂ ਸੀ। ਇੱਕ ਰਾਤ ਪਾਰੋ ਨੇ ਉਸ ਨੂੰ ਪਿਆਰ ਨਾਲ ਕਿਹਾ, ਸੁਣੋ ਗੁਰਦਿਆਲ, ਅਸੀਂ ਬਚਪਨ ਤੋਂ ਸੱਚ ਤੇ ਮਿਹਨਤ ਦੇ ਰਾਹ ਤੇ ਚੱਲੇ ਆਂ। ਕੀ ਹੁਣ ਅਸੀਂ ਕਿਸੇ ਠੱਗ ਦੇ ਚੱਕਰ ਵਿੱਚ ਪੈ ਕੇ ਆਪਣੀ ਜ਼ਿੰਦਗੀ ਗਵਾ ਲਈਏ? ਸੱਚੇ ਰੱਬ ਰੱਬ ਸੱਚੇ ਬੰਦੇ ਦਾ ਸਾਥੀ ਹੁੰਦਾ। ਇਹ ਗੱਲਾਂ ਸੁਣ ਕੇ ਗੁਰਦਿਆਲ ਦਾ ਦਿਲ ਨੂੰ ਛੂਹ ਗਈਆਂ। ਉਸ ਨੇ ਸੋਚਿਆ, ਸ਼ਾਇਦ ਪਾਰੋ ਸਹੀ ਕਹਿੰਦੀ ਹੈ। ਹਰਬੰਸ ਦੇ ਬਾਅਦ ਮਹਿਤਾਜ ਦੀ ਰਤਨਾ ਕੋਲ ਗਿਆ। ਉਸਨੇ ਵੀ ਝੂਠੀ ਗੱਲ ਬਣਾਈ ਕਿ ਉਸਦੇ ਘਰ ਵਿੱਚ ਭੂਤ ਪ੍ਰੇਤ ਹੈ। ਰਤਨਾ ਨੇ ਉਸ ਨੂੰ ਵੱਡਾ ਚੜ੍ਹਾਵਾ ਮੰਗ ਲਿਆ। ਇਸ ਤਰ੍ਹਾਂ ਕਈ ਜਵਾਨ ਉਸਦੇ ਕੋਲ ਗਏ ਅਤੇ ਉਸ ਦੀਆਂ ਲਾਲਚੀ ਮੰਗਾਂ ਨੂੰ ਸੁਣ ਕੇ ਵਾਪਸ ਆ ਗਏ। ਉਹਨਾਂ ਨੇ ਸਾਰੇ ਸਬੂਤ ਇਕੱਠੇ ਕਰ ਲਏ। ਪਰ ਇਸ ਦੇ ਨਾਲ ਹੀ ਰਤਨਾ ਦਾ ਪਿੰਡ ਵਿੱਚ ਦਬਦਬਾ ਵੀ ਵਧਦਾ ਜਾ ਰਿਹਾ ਸੀ। ਕੁਝ ਲੋਕ ਅਜੇ ਵੀ ਉਸ ਦੇ ਭੁਲੇਖੇ ਵਿੱਚ ਸਨ। ਉਹ ਕਹਿੰਦੇ ਸੀ, ਬਾਬਾ ਜੀ ਬਹੁਤ ਤਾਕਤਵਾਨ ਹਨ। ਰਤਨਾ ਹੋਰ ਹੰਕਾਰੀ ਹੋ ਗਿਆ, ਕਹਿੰਦਾ, ਮੇਰੇ ਤੋਂ ਬਿਨਾਂ ਕਿਸੇ ਦਾ ਕੰਮ ਨਹੀਂ ਬਣਦਾ। ਇਸ ਤਰ੍ਹਾਂ ਸਾਰੇ ਲੋਕਾਂ ਵਿੱਚੋਂ ਕੁਝ ਲੋਕ ਤਾਂ ਉਸ ਦੀਆਂ ਗੱਲਾਂ ਵਿੱਚ ਆ ਕੇ ਖੁਸ਼ੀ ਮਨਾ ਰਹੇ ਸੀ, ਪਰ ਕੁਝ ਲੋਕ ਦੁੱਖ ਮਨਾ ਰਹੇ ਸੀ। ਰਤਨਾ ਨੇ ਵੇਖਿਆ ਕਿ ਗੁਰਦਿਆਲ ਹੁਣ ਉਸ ਦੀਆਂ ਗੱਲਾਂ ਮੰਨਦਾ ਏ, ਪਰ ਉਸ ਦੇ ਮਨ ਵਿੱਚ ਹੌਲੀ-ਹੌਲੀ ਸੰਦੇਹ ਪੈਦਾ ਹੋ ਰਿਹਾ ਏ। ਇਸ ਲਈ ਉਸ ਨੇ ਇੱਕ ਹੋਰ ਚਾਲ ਚੱਲੀ।
ਇੱਕ ਦਿਨ ਉਸਨੇ ਗੁਰਦਿਆਲ ਨੂੰ ਬੁਲਾ ਕੇ ਕਿਹਾ, "ਤੇਰੇ ਘਰ ਅਜੇ ਵੀ ਪੂਰੀ ਤਰ੍ਹਾਂ ਸ਼ੁੱਧ ਨਹੀਂ ਹੋਇਆ। ਜਦ ਤੱਕ ਮੈਂ ਖਾਸ ਹਵਨ ਨਾ ਕਰਾਂ, ਤਦ ਤੱਕ ਤੇਰੇ ਦੁੱਖ ਨਹੀਂ ਖਤਮ ਹੋਣਗੇ। ਇਸ ਹਵਨ ਲਈ ਮੈਨੂੰ ਪਿੰਡ ਦੀ ਸਭ ਤੋਂ ਵੱਡੀ ਗਾਂ ਚਾਹੀਦੀ ਹੈ ਤੇ ਨਾਲ ਹੀ ਕੁਝ ਚਾਂਦੀ ਦੇ ਸਿੱਕੇ।" ਗੁਰਦਿਆਲ ਦਾ ਦਿਲ ਡੁੱਬ ਗਿਆ। "ਪਰ ਬਾਬਾ ਜੀ, ਮੇਰੇ ਕੋਲ ਤਾਂ ਹੁਣ ਕੁਝ ਵੀ ਨਹੀਂ ਬਚਿਆ।" ਰਤਨਾ ਨੇ ਨਕਲੀ ਗੁੱਸੇ ਨਾਲ ਕਿਹਾ। "ਫਿਰ ਸੋਚ ਲੈ, ਜੇ ਤੂੰ ਨਾ ਕਰਿਆ ਤਾਂ ਤੇਰੇ ਘਰ 'ਤੇ ਬਲਾਵਾ ਆਵੇਗਾ।" ਜਦੋਂ ਗੁਰਦਿਆਲ ਨੇ ਇਹ ਗੱਲ ਪਾਰੋ ਨੂੰ ਦੱਸੀ ਤਾਂ ਉਹ ਹੱਥ ਮੱਥੇ 'ਤੇ ਮਾਰ ਕੇ ਬੋਲੀ, "ਹਾਏ ਗੁਰਦਿਆਲ, ਕੀ ਤੁਸੀਂ ਹੋਸ਼ ਵਿੱਚ ਨਹੀਂ? ਅਸੀਂ ਪਹਿਲਾਂ ਹੀ ਇੱਕ ਗਾਂ ਵੇਚ ਦਿੱਤੀ, ਹੁਣ ਹੋਰ ਗਾਂ ਵੇਚ ਦੇਵਾਂਗੇ ਤਾਂ ਬੱਚਿਆਂ ਦਾ ਪਾਲਣ ਕਿਵੇਂ ਕਰਾਂਗੇ?" ਬੱਚਿਆਂ ਦੀਆਂ ਅੱਖਾਂ ਵਿੱਚ ਵੀ ਹੰਝੂ ਸੀ ਤੇ ਪਾਰੋ ਦਾ ਦਿਲ ਟੁੱਟ ਗਿਆ। ਉਸ ਨੇ ਦਿਲੋਂ ਫੈਸਲਾ ਕਰ ਲਿਆ ਕਿ ਹੁਣ ਜੋ ਵੀ ਹੋਵੇ, ਉਹ ਇਸ ਠੱਗ ਨੂੰ ਬੇਨਕਾਬ ਕਰੇਗੀ। ਉੱਧਰ ਬਾਬਾ ਕਿਰਪਾਲ ਸਿੰਘ ਨੇ ਸਾਰੇ ਜਵਾਨਾਂ ਨੂੰ ਇਕੱਠਾ ਕੀਤਾ। ਹਰਵੰਸ਼, ਮਹਿਰਾਜ ਤੇ ਹੋਰ ਸਾਰੇ ਜਵਾਨਾਂ ਨੇ ਆਪਣੇ-ਆਪਣੇ ਅਨੁਭਵ ਦੱਸੇ। ਸਭ ਨੇ ਵੇਖ ਲਿਆ ਸੀ ਕਿ ਰਤਨਾ ਹਰ ਕਿਸੇ ਤੋਂ ਵੱਖਰਾ ਚੜ੍ਹਾਵਾ ਮੰਗਦਾ ਸੀ ਤੇ ਕਿਸੇ ਦਾ ਭਲਾ ਨਹੀਂ ਸੀ ਹੁੰਦਾ। ਬਾਬਾ ਕਿਰਪਾਲ ਨੇ ਕਿਹਾ, "ਹੁਣ ਸਾਨੂੰ ਪਿੰਡ ਦੇ ਸਾਰੇ ਲੋਕਾਂ ਦੇ ਸਾਹਮਣੇ ਉਸ ਦਾ ਪਰਦਾਫਾਸ਼ ਕਰਨਾ ਪਵੇਗਾ, ਪਰ ਇਸ ਲਈ ਗੁਰਦਿਆਲ ਦੀ ਗਵਾਹੀ ਸਭ ਤੋਂ ਵੱਡੀ ਹੋਵੇਗੀ, ਕਿਉਂਕਿ ਉਹ ਸਭ ਤੋਂ ਵੱਧ ਉਸ ਦੇ ਜਾਲ ਵਿੱਚ ਫਸਿਆ ਹੋਇਆ ਏ।" ਜਵਾਨਾਂ ਨੇ ਕਿਹਾ, "ਠੀਕ ਹੈ ਬਾਬਾ ਜੀ, ਅਸੀਂ ਗੁਰਦਿਆਲ ਨੂੰ ਸਮਝਾਵਾਂਗੇ।" ਗੁਰਦਿਆਲ ਰਾਤ ਨੂੰ ਸੌਂ ਨਹੀਂ ਸੀ ਸਕਦਾ। ਇੱਕ ਪਾਸੇ ਉਸ ਨੂੰ ਰਤਨਾ ਦੇ ਸੱਪ ਦਾ ਡਰ ਸੀ, ਸ਼ਰਾਪ ਦਾ ਡਰ ਸੀ, ਦੂਜੇ ਪਾਸੇ ਬੱਚਿਆਂ ਦੀ ਭੁੱਖ। ਉਹ ਸੋਚਦਾ, ਕੀ ਮੈਂ ਸੱਚਮੁੱਚ ਠੱਗ ਦੇ ਹੱਥ ਚੜ੍ਹ ਗਿਆ ਹਾਂ? ਕੀ ਮੇਰੀ ਸਾਦਗੀ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਬਣ ਗਈ ਹੈ? ਉਹ ਰੱਬ ਅੱਗੇ ਬੈਠ ਕੇ ਰੋਣ ਲੱਗਦਾ ਤੇ ਕਹਿੰਦਾ, "ਹੇ ਪ੍ਰਭੂ, ਸਾਨੂੰ ਰਸਤਾ ਦਿਖਾ।" ਇੱਕ ਸਵੇਰ ਪਾਰੋ ਨੇ ਪਤੀ ਦੇ ਸਾਹਮਣੇ ਪੱਕੇ ਸੁਰ ਵਿੱਚ ਕਿਹਾ, "ਗੁਰਦਿਆਲ, ਹੁਣ ਕਾਫ਼ੀ ਹੋ ਗਿਆ, ਅਸੀਂ ਰਤਨਾ ਕੋਲ ਹੋਰ ਨਹੀਂ ਜਾਣਾ। ਜੇ ਤੁਸੀਂ ਗਏ ਤਾਂ ਮੈਂ ਬੱਚੇ ਕਦੇ ਵੀ ਉਸ ਠੱਗ ਦੇ ਸਾਹਮਣੇ ਨਹੀਂ ਜਾਵਾਂਗੇ।" ਇਹ ਗੱਲ ਸੁਣ ਕੇ ਗੁਰਦਿਆਲ ਚੁੱਪ ਹੋ ਗਿਆ ਤੇ ਉਸ ਨੂੰ ਅਹਿਸਾਸ ਹੋ ਗਿਆ ਕਿ ਉਸ ਦੀ ਪਤਨੀ ਸੱਚਮੁੱਚ ਉਸ ਦਾ ਸਾਥ ਦੇ ਰਹੀ ਹੈ ਤੇ ਉਹ ਹੁਣ ਪੂਰੀ ਤਰ੍ਹਾਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਨ ਲੱਗਾ ਤੇ ਉਹ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਕਿਵੇਂ ਸਭ ਕੁਝ ਠੀਕ ਹੋਵੇ। ਇੱਕ ਦਿਨ ਬਾਬਾ ਕਿਰਪਾਲ ਨੇ ਪਿੰਡ ਦੀ ਚੌਪਾਲ ਵਿੱਚ ਸਾਰੇ ਲੋਕਾਂ ਨੂੰ ਇਕੱਠਾ ਕੀਤਾ। ਪਿੰਡ ਦੇ ਜਵਾਨ ਵੀ ਤਿਆਰ ਸਨ ਤੇ ਗੁਰਦਿਆਲ ਸਿੰਘ ਵੀ, ਜਿਸ ਨੇ ਆਖਿਰਕਾਰ ਪਾਰੋ ਦੀਆਂ ਗੱਲਾਂ ਸੁਣ ਕੇ ਹਿੰਮਤ ਜੁਟਾਈ। ਬਾਬਾ ਕਿਰਪਾਲ ਨੇ ਸਾਰਿਆਂ ਅੱਗੇ ਐਲਾਨ ਕੀਤਾ, "ਅੱਜ ਅਸੀਂ ਰਤਨਾ ਦੀ ਅਸਲੀਅਤ ਸਾਬਤ ਕਰਾਂਗੇ, ਹਿਸਾਬ ਕਰਾਂਗੇ।
ਜਿਸ ਨੇ ਵੀ ਹਿੰਮਤ ਜੁਟਾਈ, ਸਭ ਨੇ ਆਪੋ ਆਪਣੀ ਹਿੰਮਤ ਜੁਟਾ ਕੇ ਇੱਕ ਦੂਜੇ ਦਾ ਸਾਥ ਦੇਣ ਦਾ ਫੈਸਲਾ ਕੀਤਾ ਕਿ ਬਾਬਾ ਅਸਲ ਵਿੱਚ ਠੱਗ ਹੈ। ਸਾਰੇ ਪਿੰਡ ਵਾਲੇ ਹੈਰਾਨ ਹੋ ਕੇ ਦੇਖਣ ਲੱਗੇ। ਰਤਨਾ ਵੀ ਉੱਥੇ ਆ ਗਿਆ। ਉਸਨੇ ਆਪਣੇ ਆਪ ਹਮੇਸ਼ਾ ਵਾਲਾ ਨਾਟਕ ਕੀਤਾ, ਮੈਂ ਸਭ ਦਾ ਭਲਾ ਕਰਦਾ ਸੀ, ਜੋ ਮੇਰੇ ਵਿਰੁੱਧ ਬੋਲਦਾ ਉਸਦੇ ਘਰ ਕਲੇਸ਼ ਆਉਣਗੇ। ਪਰ ਇਸ ਵਾਰੀ ਗੁਰਦਿਆਲ ਅੱਗੇ ਆਇਆ। ਉਸ ਦੀ ਆਵਾਜ਼ ਕੰਬ ਰਹੀ ਸੀ, ਪਰ ਦਿਲ ਮਜ਼ਬੂਤ ਸੀ। ਰਤਨਾ, ਤੂੰ ਮੈਨੂੰ ਧੋਖਾ ਦਿੰਦਾ ਰਿਹਾ। ਕਦੇ ਬੱਕਰੀ ਮੰਗੀ, ਕਦੇ ਚੌਲ, ਘਿਓ, ਕਦੇ ਸੋਨਾ ਚਾਂਦੀ। ਮੇਰਾ ਘਰ ਖਾਲੀ ਕਰ ਦਿੱਤਾ, ਪਰ ਕੋਈ ਖਜ਼ਾਨਾ ਨਹੀਂ ਦਿੱਤਾ, ਕੋਈ ਫਸਲ ਨਹੀਂ ਬਚਾਈ। ਫਿਰ ਹਰਬੰਸ ਬੋਲਿਆ। ਹੋਰ ਜਵਾਨਾਂ ਨੇ ਸਭ ਨੇ ਆਪਣੀਆਂ ਗੱਲਾਂ ਅੱਗੇ ਰੱਖੀਆਂ। ਉਹਨਾਂ ਨੇ ਦੱਸਿਆ ਕਿ ਕਿਵੇਂ ਰਤਨਾ ਉਹਨਾਂ ਤੋਂ ਵੱਖ-ਵੱਖ ਚੜ੍ਹਾਵੇ ਮੰਗਦਾ ਸੀ। ਇਹ ਬਾਬਾ ਨਹੀਂ, ਇਹ ਸਿਰਫ ਲੁਟੇਰਾ ਏ, ਹਰਬੰਸ ਨੇ ਉੱਚੀ ਆਵਾਜ਼ ਵਿੱਚ ਕਿਹਾ। ਪਿੰਡ ਵਾਲਿਆਂ ਨੇ ਜਦੋਂ ਸਾਰੇ ਸਬੂਤ ਸੁਣੇ ਤਾਂ ਉਹਨਾਂ ਨੂੰ ਵੀ ਸੱਚਾਈ ਦਿਸਣ ਲੱਗੀ। ਰਤਨਾ ਨੇ ਲੋਕਾਂ ਨੂੰ ਡਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਜੇ ਤੁਸੀਂ ਮੇਰਾ ਅਪਮਾਨ ਕੀਤਾ ਤਾਂ ਤੁਹਾਡੇ ਘਰ ਭੂਤ ਆ ਜਾਣਗੇ, ਪਰ ਕਿਸੇ ਨੇ ਵੀ ਉਸ ਦੀਆਂ ਗੱਲਾਂ ਨਾ ਮੰਨੀਆਂ। ਬਾਬਾ ਕਿਰਪਾਲ ਨੇ ਗੁੱਸੇ ਵਿੱਚ ਕਿਹਾ, ਸੱਚੇ ਦਾ ਸਾਥੀ ਰੱਬ ਹੁੰਦਾ। ਜਿੱਥੇ ਸੱਚ ਹੈ, ਉੱਥੇ ਕੋਈ ਝੂਠ ਨਹੀਂ ਟਿਕ ਸਕਦਾ। ਸਾਰੇ ਪਿੰਡ ਵਾਲਿਆਂ ਨੇ ਮਿਲ ਕੇ ਰਤਨੇ ਨੂੰ ਪਿੰਡ ਚੋਂ ਕੱਢ ਦਿੱਤਾ ਤੇ ਉਸ ਦੀ ਠੱਗੀ ਖਤਮ ਹੋ ਗਈ। ਪਿੰਡ ਦੇ ਲੋਕਾਂ ਨੇ ਉਸ ਦੀ ਸਾਰੇ ਲੋਕਾਂ ਨੇ ਆਪਸ ਵਿੱਚ ਹੌਸਲਾ ਅਫਜ਼ਾਈ ਕੀਤੀ ਤੇ ਪਾਰੋ ਦੇ ਚਿਹਰੇ ਤੇ ਬਹੁਤ ਚਮਕ ਸੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।